ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਮਸਲੀਨ ਦੁਪੱਟੇ ਨਾਲ ਪਾਰਟੀ ਵੇਅਰ ਸੂਟ ਲੈ ਕੇ ਆਏ, ਬਹੁਤ ਜ਼ਿਆਦਾ ਵਧੀਆ ਸੂਟ ਹੋਣਗੇ। ਰੇਟ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਹੈ ਜਿਹੜੀ ਬਹੁਤ ਜ਼ਿਆਦਾ ਲੋੜ ਆ। ਨਾਲ ਦੇ ਭੈਣ ਭਰਾਵਾਂ ਨੂੰ ਆਪਦੇ ਨੂੰ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ, ਉਹ ਵੀ ਸੋਹਣੇ ਸੋਹਣੇ ਸੂਟ ਘਰ ਬੈਠੇ ਦੇਖ ਸਕਣ ਤੇ ਆਪਣੇ ਆਰਡਰ ਦਿੰਦੇ ਰਹਿਣ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਫਸਟ ਜਿਹੜਾ ਸੂਟ ਦਿਖਾਵਾਂਗੇ, ਫਸਟ ਸੂਟ ਜਿਹੜਾ ਆਪਣਾ ਸੂਟ ਜਿਹੜੇ ਰਹਿਣ ਵਾਲੇ ਨੇ ਲਾਈਟ ਤੇ ਡਾਰਕ ਕਲਰ ਕੰਬੀਨੇਸ਼ਨ ਹੋਊਗਾ, ਇੰਗਲਿਸ਼ ਚਾਰਟ ਹੋਣਗੇ ਸਾਰੇ। ਗਰਮੀ ਵਾਲੇ ਭੈਣਾਂ ਲਈ ਬਹੁਤ ਜ਼ਿਆਦਾ ਬੈਸਟ ਕਲੈਕਸ਼ਨ ਆ ਗਈ। ਜਿਹੜੀਆਂ ਭੈਣਾਂ ਵਰਕ ਵਾਲੇ ਸੂਟ ਪਸੰਦ ਕਰਦੀਆਂ ਨੇ, ਸਿੰਪਲ ਸੋਬਰ ਸੂਟ ਪਸੰਦ ਕਰਦੀਆਂ ਨੇ, ਮੇਨ ਗੱਲ ਆ ਗਈ ਸਿੰਪਲ ਸੋਬਰ ਦੀ। ਨਾਲੇ ਇਹਨਾਂ ਤੇ ਵਰਕ ਆ, ਨਾਲੇ ਸਿੰਪਲ ਨੇ, ਸੋਬਰ ਨੇ। ਤੁਸੀਂ ਕਿਸੇ ਵੀ ਛੋਟੇ-ਮੋਟੇ ਫੰਕਸ਼ਨ ਤੇ ਆਪਾਂ ਜਾਂਦੇ ਆਂਗੇ, ਫੰਕਸ਼ਨ ਆਪਾਂ ਨੂੰ ਆਉਂਦੇ ਹੀ ਰਹਿੰਦੇ ਨੇ, ਕਿਸੇ ਵੀ ਛੋਟੇ-ਮੋਟੇ ਫੰਕਸ਼ਨ ਤੇ ਜਾਂਦੇ ਹੋ, ਅੱਜ ਕੱਲ੍ਹ ਸਿੰਥੈਟਿਕ ਬੇਸ ਆ ਜਿਹੜਾ ਬਿਲਕੁਲ ਵੀ ਵੀਅਰ ਨਹੀਂ ਕੀਤਾ ਜਾਂਦਾ, ਕਿਉਂਕਿ ਗਰਮੀ ਆ ਬਹੁਤ ਜ਼ਿਆਦਾ ਪੈ ਰਹੀ ਆ। ਜਿਹੜਾ ਆਪਾਂ ਤੁਹਾਡੇ ਲਈ ਬੇਸ ਲੈ ਕੇ ਆਏ ਹਾਂ, ਸੂਟ ਲੈ ਕੇ ਆਏ, ਬਹੁਤ ਜ਼ਿਆਦਾ ਵਧੀਆ ਲੈ ਕੇ ਆਏ, ਪਿਓਰ ਹੰਡਰਡ ਪਰਸੈਂਟ ਕਾਟਨ ਹੋਊਗੀ, ਮਿਕਸ ਬਿਲਕੁਲ ਨਹੀਂ ਹੋਣਾ। Ak Tex brand ਦੇ ਸਾਰੇ ਸੂਟ ਹੋਣਗੇ। ਫਸਟ ਸੂਟ ਆਪਾਂ ਤੁਹਾਨੂੰ ਸ਼ੋਅ ਕਰ ਦਿਆਂਗੇ। ਤੁਸੀਂ ਆਪਣਾ ਆਰਡਰ ਕਨਫਰਮ ਕਰਨਾ ਦਿੱਤੇ ਹੋਏ ਨੰਬਰ ਤੇ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਦਿੱਤੇ ਹੋਏ ਨੰਬਰ ਤੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ। ਸੈਕੰਡ ਟਾਈਮ ਆਪਣੇ ਕੋਲੇ, ਸੈਕੰਡ ਥਰਡ ਟਾਈਮ ਆਪਣੇ ਕੋਲੇ ਰਿਪੀਟ 'ਚ ਆ ਰਹੇ ਨੇ ਇਹ ਵਾਲੇ ਸੂਟ, ਜਿਹੜੇ ਸੂਟਾਂ ਦਾ ਸਭ ਤੋਂ ਜ਼ਿਆਦਾ ਰਿਸਪੌਂਸ ਆ, ਵਧੀਆ, ਬਹੁਤ ਜ਼ਿਆਦਾ ਆਪਣੇ ਸੇਲ ਹੁੰਦੇ ਨੇ, ਉਹ ਆਪਾਂ ਰਿਪੀਟ 'ਚ ਵਾਰ-ਵਾਰ ਲੈ ਕੇ ਆਉਂਦੇ ਆਂਗੇ। ਇੱਦਾਂ ਨਹੀਂ ਹੈਗਾ ਵੀ ਇੱਕ ਵਾਰੀ ਕਲੈਕਸ਼ਨ ਆਈ ਵੀ ਮੁੜ ਕੇ ਨਹੀਂ ਲੈ ਕੇ ਆਂਦੀ। ਜਿਹੜੇ ਆਪਾਂ ਨੂੰ ਪਿੱਛੋਂ ਮਿਲਦੇ ਨੇ, ਜਿਹੜੇ ਨਹੀਂ ਮਿਲਦੇ ਹੈਗੇ ਆਪਣੀ ਬੇਵਾ ਹੋ ਜਾਂਦੀ, ਉਹ ਆਪਾਂ ਨਹੀਂ ਲਾਉਂਦੇ ਹੈਗੇ। ਜਿਹੜੇ ਆਪਾਂ ਨੂੰ ਰਿਪੀਟ 'ਚ ਮਿਲ ਰਹੇ ਨੇ ਉਹ ਆਪਾਂ ਜ਼ਰੂਰ ਵੀਡੀਓ ਦੇ ਵਿੱਚ ਬਾਹਰ ਲੈ ਕੇ ਆਉਂਦੇ ਹਾਂ। ਚਲੋ ਜੀ, ਦਿਖਾਉਂਦੇ ਹਾਂ ਫਸਟ ਕਲਰ, ਸਕਿਨ ਦਾ ਤੇ ਯੈਲੋ ਦਾ ਕਲਰ ਕੰਬੀਨੇਸ਼ਨ ਹੈਗਾ।
ਪਿੱਛੇ ਕਰ ਲਾ।
ਨੈਕ ਤੇ ਬਣੀ ਹੋਈ ਹੈ ਇਹਦੇ ਵਰਕ ਨਾਲ ਪੱਟੀ। ਸੂਟ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ।
ਮੈਂ ਇੱਕ ਮਿੰਟ ਰੁਕੀ।
ਨੈਕ ਤੇ ਇਹਦੇ ਤੁਹਾਨੂੰ ਵਰਕ ਵਾਲੀ ਪੱਟੀ ਮਿਲਣੀ ਆ। ਥ੍ਰੈਡ ਆ ਜਿਹੜਾ ਬਹੁਤ ਬਰੀਕੀ ਦਾ ਲਾਇਆ ਹੋਇਆ, ਬਹੁਤ ਬਰੀਕੀ ਦਾ ਕੰਮ ਕੀਤਾ ਹੋਇਆ ਇਹਦੇ ਤੇ, ਚੈੱਕ ਕਰ ਸਕਦੇ ਹੋਗੇ ਤੁਸੀਂ। ਨੈਕ ਤੇ ਪੱਟੀ ਲੱਗੂ ਮਿਲੂਗੀ, ਇਹ ਇਹ ਥ੍ਰੈਡ ਨਾਲ ਕੀਤੀ ਹੋਈ ਹੈਗੀ। ਬਹੁਤ ਲੰਬੀ ਪੱਟੀ ਹੈਗੀ, ਜਿੰਨੀ ਮਰਜ਼ੀ ਤੁਸੀਂ ਆਪਦੀ ਲੈਂਥ ਰੱਖ ਸਕਦੇ ਹੋਗੇ। ਉਤੋਂ ਜੇ ਕਟਿੰਗ ਹੋ ਜੂ ਤਾਂ ਵੀ ਵਧੀਆ। ਨੈਕ ਦੇ ਨੀਚੇ ਆਊਗੀ। ਆਹ ਵਾਲਾ ਰੱਖਿਆ ਹੋਇਆ ਇਹਦੇ ਇੱਕ ਘੇਰੇ ਤੇ ਸੈਂਟਰ 'ਚ ਫਲਾਰ, ਗੜਬੇ ਦੀ ਤਰ੍ਹਾਂ ਫਲਾਰ ਆਉਣਾਗਾ। ਇਹ ਚੈੱਕ ਕਰੋ ਤੁਸੀਂ, ਸਫਾਈ ਦੇਖੋ ਜਿਹੜੀ ਵਰਕ ਦੀ ਸਫਾਈ ਆ ਕਿੰਨੀ ਜ਼ਿਆਦਾ ਆ ਗਈ। ਇਹ ਪਤਾ ਨਹੀਂ ਲੱਗਦਾ ਹੈਗਾ ਵੀ ਪ੍ਰਿੰਟਿੰਗ ਕੀਤੀ ਹੋਈ ਆ ਜਾਂ ਵਰਕ ਕੀਤਾ ਹੋਇਆ। ਇਹ ਪ੍ਰਿੰਟਿੰਗ ਆ ਜਿਹੜਾ ਇਹ ਵਾਲਾ ਗਾ, ਇਹ ਵਰਕ ਆ, ਪਰ ਪ੍ਰਿੰਟਿੰਗ ਦਾ ਤੇ ਵਰਕ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ।
ਜਿਹੜਾ ਇਹਦੇ ਘੇਰੇ ਤੇ ਆਉਣਾਗਾ, ਉਹ ਨਾਲ ਦਾ ਥ੍ਰੈਡ ਯੂਜ਼ ਕਰਕੇ, ਯੈਲੋ ਕਲਰ ਦਾ, ਲੈਮਨ ਯੈਲੋ ਕਲਰ ਦਾ ਥ੍ਰੈਡ ਯੂਜ਼ ਕਰਕੇ ਵਰਕ ਕੀਤਾ ਹੋਇਆ। ਬਿਲਕੁਲ ਵੀ ਪਤਾ ਨਹੀਂ ਲੱਗਦਾ, ਇੰਨੀ ਜ਼ਿਆਦਾ ਫਿਨਿਸ਼ਿੰਗ ਨਾਲ ਵਰਕ ਕੀਤਾ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋਗੇ,
ਜਿਵੇਂ ਗਾਣੇ ਤੇ ਲੱਗਿਆ ਹੋਇਆ ਚੱਲੋ।
ਬਹੁਤ ਵਧੀਆ ਫਿਨਿਸ਼ਿੰਗ ਦਾ ਕੰਮ ਕੀਤਾ ਹੋਇਆਗਾ। ਇਹਦਾ ਬੈਕ ਦਿਖਾਉਣੇ ਆਪਾਂ ਤੁਹਾਨੂੰ। ਬੈਕ ਤੇ ਇਹਦੀ ਆਹ ਵਾਲੀ ਡਿਜ਼ਾਈਨਿੰਗ ਆਉਣੀ ਹੈਗੀ। ਜਦੋਂ ਪੀਸ ਬਣ ਕੇ ਤਿਆਰ ਹੋ ਗਿਆ, ਅਸਲ ਲੁੱਕ ਪੀਸ ਦੀ ਤਾਂ ਬਾਅਦ ਵਿੱਚ ਪਤਾ ਲੱਗਦਾ। ਜਦੋਂ ਆਪਾਂ ਰੈਡੀ ਕਰਕੇ ਵੀਅਰ ਕੀਤਾ ਸੂਟ, ਉਸ ਤੋਂ ਬਾਅਦ ਆਪਾਂ ਨੂੰ ਪ੍ਰੋਪਰ ਪਤਾ ਲੱਗਦਾ ਵੀ ਕਿੱਦਾਂ ਦੀ ਲੁੱਕ ਆਉਂਦੀ ਹੈ। ਇਹਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਆ, ਉਹ ਵੀ ਸੈਲਫ ਪ੍ਰਿੰਟ ਰੱਖੀ ਹੋਈ ਆ, ਬਹੁਤ ਜ਼ਿਆਦਾ ਸੋਹਣੀ Ak Tex ਦੀ, ਪੂਰਾ ਵਧੀਆ ਇੱਕ ਨੰਬਰ ਸਟੱਫ ਲੱਗਿਆ ਹੋਇਆਗਾ। ਲਾਈਨਿੰਗ ਦੀ ਨੀਡ ਹੈ ਨਹੀਂ ਗੀ, ਸ਼ਰਟ ਨੂੰ ਵੀ, ਜੈਂਪਰ ਨੂੰ ਵੀ ਲਾਈਨਿੰਗ ਦੀ ਨੀਡ ਨਹੀਂ ਤੇ ਬਾਟਮ ਨੂੰ ਵੀ ਨਹੀਂ। ਜਿੱਦਾਂ ਮਰਜ਼ੀ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ। ਬਾਕੀ ਤੁਸੀਂ ਸੂਟ ਨੂੰ ਵੱਧ ਗ੍ਰੇਸ ਦੇਣੀ ਆ ਤਾਂ ਜੈਂਪਰ ਨੂੰ ਲਾਈਨਿੰਗ ਲਗਾਉਣੀ ਆ ਤਾਂ ਤੁਸੀਂ ਤੁਹਾਡੀ ਚੋਇਸ ਹੋਊਗੀ। ਬਾਟਮ ਦਾ ਸਟੱਫ ਆ ਜਿਹੜਾ, ਉਹ ਵੀ ਬਹੁਤ ਜ਼ਿਆਦਾ ਵਧੀਆ ਸੈਲਫ ਪ੍ਰਿੰਟ ਆ, ਕੋਈ ਇੱਦਾਂ ਨਹੀਂ ਹੈਗੀ ਵੀ ਹਲਕੀ ਜਿਹੀ ਲੀਜੀ ਬੀਜੀ ਲਾਈ ਹੋਈ ਹੈਗੀ। ਬਹੁਤ ਵਧੀਆ ਸਟੱਫ ਹੈਗਾ। ਬੇਸ ਜਿੱਦਾਂ ਦਾ ਸ਼ਰਟ ਆ, ਉਦਾਂ ਦੀ ਹੋਈ ਬਾਟਮ ਦਾ ਕੱਪੜਾ ਗਾ, ਪਿਓਰ ਕਾਟਨ ਦਾ। ਲਾਈਕ ਹੋ ਜਾਣਾ। ਦੁਪੱਟਾ ਆਪਾਂ ਤੁਹਾਨੂੰ ਇਹਨਾਂ ਦਾ ਚੈੱਕ ਕਰਵਾਉਂਦੇ ਆਂਗੇ। ਲੈਮਨ ਯੈਲੋ ਕਲਰ ਦਾ ਦੁਪੱਟਾ ਆ ਗਿਆ ਮਸਲੀਨ ਦਾ, ਪਿਓਰ ਵਿਸਕੋਸ ਮਸਲੀਨ ਲੱਗੀ ਹੋਈ ਹੈ ਦੁਪੱਟੇ ਨੂੰ। ਐਦਾਂ ਨਹੀਂ ਹੈਗਾ ਵੀ ਹਾਰਡਨੈਸ ਹੈਗਾ, ਪਿਓਰ ਦੇ ਦੁਪੱਟਿਆਂ ਨੂੰ ਮਾਤ ਦਿੰਦੇ ਨੇ ਇਹ ਵਾਲੇ ਦੁਪੱਟੇ। ਜੇ ਆਪਾਂ ਪੈਸਾ ਲਵਾਂ ਲਾਵਾਂਗੇ ਇਹਦੇ ਤੇ ਸੂਟ ਤੇ, ਤਾਂ ਆਪਾਂ ਨੂੰ ਚੀਜ਼ ਵੀ ਮਿਲੂਗੀ ਇੱਕ ਨੰਬਰ। ਦੇਖ ਸਕਦੇ ਹੋ ਦੁਪੱਟੇ ਦਾ ਲੈਂਥ ਪਨਾ, ਪੂਰਾ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲਣਾ ਤੁਹਾਨੂੰ।
ਖੁੱਲਾ ਡੁੱਲਾ।
ਇਹ ਇਹਦੇ ਵਿੱਚ ਫਸਟ ਕਲਰ ਆ ਗਿਆ ਆਪਣੇ ਕੋਲੇ ਲੈਮਨ ਯੈਲੋ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਫਰੋਜੀ। ਪਿਛਲੀ ਵਾਰੀ ਇੱਕ ਅੱਧਾ ਸ਼ੇਡ ਆਪਣੇ ਕੋਲੇ ਬਦਲ ਕੇ ਆਇਆ ਸੀਗਾ। ਫਰੋਜੀ ਕਲਰ ਆ ਗਿਆ, ਆਹ ਵਾਲੀ ਇਹਦੀ ਬਾਟਮ ਆ ਗਈ। ਇੰਗਲਿਸ਼ ਚਾਰਟ ਦੇ ਸੂਟ ਨੇ ਸਾਰੇ। ਫਰੋਜੀ ਕਲਰ ਦਾ ਸੂਟ ਆ ਗਿਆ, ਸਾਰਾ ਸੇਮ ਵਰਕ ਮਿਲਣਾਗਾ ਤੁਹਾਨੂੰ ਜਿੱਦਾਂ ਆਪਾਂ ਪਹਿਲਾਂ ਦਿਖਾਇਆ ਸੀਗਾ। ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਂਗੇ।
ਫੋਨ ਉਹਦਾ, ਫੋਨ ਉਹਦਾ, ਫੋਨ ਉਹਦਾ।
ਹੁਣ ਆਉਂਦਾ, ਕੱਟ ਦੇ। ਕਿਹਦਾ ਵਾਲਾ ਮਸਲੀਨ ਦਾ ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ।
ਗਲੀ।
ਪਿਓਰ ਵਿਸਕੋਸ ਮਸਲੀਨ ਦਾ ਦੁਪੱਟਾ ਰੱਖਿਆ ਹੋਇਆਗਾ। ਦੁਪੱਟੇ ਦੀ ਕੋਈ ਫਿਨਿਸ਼ਿੰਗ ਨਹੀਂ ਜਾਣੀ, ਕੋਈ ਸੂਟ ਦੀ ਫਿਨਿਸ਼ਿੰਗ ਨਹੀਂ ਜਾਣੀ, ਜਿੱਦਾਂ ਮਰਜ਼ੀ ਤੁਸੀਂ ਧੋਈ ਜਾਇਓ, ਪਾਈ ਜਾਇਓ। ਨੈਕਸਟ ਕਲਰ ਜਿਹੜਾ ਆ ਗਿਆ ਆਪਣੇ ਕੋਲੇ ਗ੍ਰੇ ਆ ਗਿਆ,
ਲਾਈਟ ਗ੍ਰੇ।
ਲਾਈਟ ਗ੍ਰੇ ਜਿਹਾ ਆ ਗਿਆ, ਸਕਿਨ ਦੇ ਨਾਲ ਗ੍ਰੇ ਦਾ ਕਲਰ ਕੰਬੀਨੇਸ਼ਨ ਹੈਗਾ। ਬਹੁਤ ਵਧੀਆ ਪੀਸ ਹੈਗਾ। ਬਾਕੀ ਪੀਸ ਦੀ ਜਿਹੜੀ ਲੁੱਕ ਆ, ਬਣੇ ਤੋਂ ਤਿਆਰ ਹੋਏ ਤੋਂ ਪਤਾ ਲੱਗਣੀ ਹੈਗੀ ਸਾਰੀ ਫਾਈਨਲ ਲੁੱਕ। ਨੈਕਸਟ ਆਪਣੇ ਕੋਲੇ ਆ ਗਿਆ ਪਿੰਕ ਕਲਰ ਦਾ।
ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਹੈਗਾ ਸੋਲਾਂ ਸੌ ਪੰਜਾਹ ਰੁਪਏ ਰਹਿਣ ਵਾਲਾ ਗਾ। ਦੇਖ ਸਕਦੇ ਹੋ ਤੁਸੀਂ, ਪਿੰਕ ਕਲਰ ਦਾ ਆ ਗਿਆ। ਆਹ ਵਾਲੀ ਬੈਕ ਆਊਗੀ ਇਹਦੀ, ਨਾਲ ਸੈਲਫ ਪ੍ਰਿੰਟ ਬਾਟਮ ਦੇ ਨਾਲ। ਫਰੰਟ ਤੇ ਵਰਕ ਮਿਲੂਗਾ, ਬੈਕ ਪ੍ਰਿੰਟ ਮਿਲੂਗੀ। ਘੇਰੇ ਤੇ ਨਾਲ ਦੇ ਥ੍ਰੈਡ ਨਾਲ ਵਰਕ ਮਿਲੂਗਾ ਤੇ ਬਹੁਤ ਜ਼ਿਆਦਾ ਸੋਹਣਾ ਵਿਸਕੋਸ ਮਸਲੀਨ ਦਾ ਦੁਪੱਟਾ ਮਿਲੂਗਾ ਨਾਲ। ਦੇਖ ਸਕਦੇ ਹੋ ਤੁਸੀਂ, ਸਾਢੇ ਸੋਲਾਂ ਸੌ ਰੁਪਿਆ ਰੇਟ ਰਹਿਣ ਵਾਲਾ ਇਹਨਾਂ ਦਾ ਸੂਟਾਂ ਦਾ। ਫ੍ਰੀ ਸ਼ਿਪਿੰਗ, ਸ਼ਿਪਿੰਗ ਚਾਰਜ ਵਿੱਚ ਹੀ ਹੋਣਗੇ। ਸਾਢੇ ਸੋਲਾਂ ਸੌ 'ਚ ਤੁਹਾਡੇ ਘਰ ਤੱਕ ਪਹੁੰਚੂਗਾ। ਨੈਕਸਟ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਆ, ਇਹ ਵੀ ਮਸਲੀਨ ਦੁਪੱਟੇ ਨਾਲ ਲੈ ਕੇ ਆਏ ਆ। ਇਹ ਵੀ ਬਹੁਤ ਜ਼ਿਆਦਾ ਸੋਹਣੀ ਲੈ ਕੇ ਆਏ ਆ। ਦੇਖ ਸਕਦੇ ਹੋ ਤੁਸੀਂ, ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ। ਸ਼ਰਟ ਨੂੰ ਨਾ ਜੇ ਤੁਸੀਂ ਫੀਲ ਕਰੋਗੇ, ਟੱਚ ਕਰੋਗੇ, ਜਦੋਂ ਤੁਸੀਂ ਦੇਖੋਗੇ ਵੀ ਹਾਂਜੀ ਕੀ ਸਟੱਫ ਲੱਗਿਆ ਹੋਇਆ, ਇੰਨੀ ਜ਼ਿਆਦਾ ਵਧੀਆ ਇਹਨੂੰ ਕਾਟਨ ਲੱਗੀ ਹੋਈ ਆ। ਆਹ ਵਾਲੀ ਡਿਜ਼ਾਈਨਿੰਗ ਆਉਣੀ ਹੈਗੀ ਇਹਦੀ।
System.
ਸਾਰਾ ਉੱਤੇ ਥੋੜਾ ਥੋੜਾ ਸਿੱਪੀ ਲਾ ਕੇ ਗੱਠ ਦਾ ਕੰਮ ਕੀਤਾ ਹੋਇਆ।
ਤਿੰਨ।
ਬਹੁਤ ਪਿਆਰਾ ਜਿਹਾ ਸ਼ੇਡ ਆ, ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਗੱਠ ਦਾ ਕੰਮ ਕਰਕੇ ਥੋੜਾ ਜਿਹਾ ਸਿੱਪੀ ਦਾ ਨਾਲ ਵਰਕ ਕੀਤਾ ਹੋਇਆ ਉੱਤੇ, ਚੈੱਕ ਕਰ ਸਕਦੇ ਹੋ ਤੁਸੀਂ। ਪਰ ਇਹਦੀ ਕੱਪੜੇ ਦੀ ਨਾ ਜਿਹੜੀ ਕੁਆਲਿਟੀ ਆ, ਤੁਹਾਨੂੰ ਵੀਡੀਓ ਤੇ ਨਹੀਂ ਪਤਾ ਲੱਗਣਾ। ਜਦੋਂ ਤੁਸੀਂ ਤੁਹਾਡੇ ਹੱਥ 'ਚ ਆਊਗਾ, ਤੁਸੀਂ ਟੱਚ ਕਰੋਗੇ, ਤੁਸੀਂ ਵਾਕਈ ਹੈਰਾਨ ਰਹੋਗੇ। ਇੰਨਾ ਜ਼ਿਆਦਾ ਵਧੀਆ ਸਮੂਥ ਸਮੂਥ ਜਿਹੜਾ ਸ਼ਰਟ ਦਾ ਬੇਸ ਹੈਗਾ। ਨਾਲ ਇਹਦੇ ਲੱਗੀ ਹੋਈ ਆ ਪਿਓਰ ਕਾਟਨ ਦੀ ਬਾਟਮ, ਓਨੀਅਨ ਸ਼ੇਡ ਦਾ ਸੂਟ ਹੈਗਾ, ਨਾਲ ਵਿਸਕੋਸ ਦਾ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ। ਜਿਹੜੀ ਭੈਣ ਨੇ ਸੂਟ ਮੰਗਵਾ ਲਿਆ, ਯਾਦ ਕਰੂ ਵੀ ਹਾਂਜੀ ਅਸੀਂ ਸੂਟ ਮੰਗਵਾਇਆ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਆ। ਸਾਢੇ ਬਾਰਾਂ ਸੌ ਰੁਪਇਆ ਰੇਟ ਰਹਿਣ ਵਾਲਾ ਇਹਦਾ ਸੂਟ ਦਾ, ਦੇਖ ਸਕਦੇ ਹੋ ਤੁਸੀਂ। ਫ੍ਰੀ ਸ਼ਿਪਿੰਗ, ਫ੍ਰੀ ਸ਼ਿਪਿੰਗ ਨਾਲ ਮਿਲਣਾ ਤੁਹਾਨੂੰ ਇਹ ਸਾਢੇ ਬਾਰਾਂ ਸੌ ਚ, ਐਕਸਟਰਾ ਚਾਰਜ ਕੋਈ ਨਹੀਂ ਪੈਣਾ। ਇਹਦੇ ਵਿੱਚ ਤਿੰਨ ਕਲਰ ਆਪਾਂ ਤੁਹਾਨੂੰ ਦਿਖਾਵਾਂਗੇ। ਸਕਿਨ ਜਿਹਾ ਆ ਗਿਆ, ਮਾਊਸ ਕਲਰ ਕਹਿ ਸਕਦੇ ਆਂਗੇ, ਲਾਈਟ ਸਕਾਈ ਜਿਹਾ ਆ ਗਿਆ ਤੇ ਇੱਕ ਲੈਚੀ ਪਿਸਤਾ ਕਲਰ ਆ ਗਿਆ। ਬਹੁਤ ਜ਼ਿਆਦਾ ਵਧੀਆ ਸੂਟ ਨੇ ਇਹ। ਬਾਕੀ ਸਟੱਫ ਦਾ ਜਦੋਂ ਤੁਹਾਡੇ ਕੋਲੇ ਪਹੁੰਚੂਗਾ ਨਾ, ਤੁਹਾਨੂੰ ਉਦੋਂ ਹੀ ਪਤਾ ਲੱਗਣਾ ਵੀ ਕੀ ਚੀਜ਼ ਆ, ਕਿਉਂਕਿ ਵੀਡੀਓ ਤੇ ਤੁਹਾਨੂੰ ਕੁਛ ਨਹੀਂ ਪਤਾ ਲੱਗਣਾ। ਵੀਡੀਓ ਤੇ ਤੁਸੀਂ ਜਸਟ ਇੱਕ ਕਲਰ ਡਿਜ਼ਾਈਨ ਸਿਲੈਕਟ ਕਰਨਾ ਵੀ ਤੁਸੀਂ ਕਿਹੜਾ ਕਲਰ ਲੈਣਾ, ਕਿਹੜਾ ਡਿਜ਼ਾਈਨ ਲੈਣਾ। ਕੱਪੜਾ ਤੁਹਾਨੂੰ ਜਦੋਂ ਤੁਹਾਡੇ ਕੋਲੇ ਆਊਗਾ, ਦੇਖ ਕੇ ਰੂਹ ਖੁਸ਼, ਦਿਲ ਨੂੰ ਸਕੂਨ ਦੇਣ ਵਾਲਾ ਹੋਊਗਾ, ਇੰਨਾ ਜ਼ਿਆਦਾ ਹੀ ਸੋਹਣਾ ਕੱਪੜਾ ਗਾ। ਚਲੋ ਜੀ, ਇਹ ਆਪਾਂ ਦੋ ਕਲੈਕਸ਼ਨ, ਦੋ ਤਰ੍ਹਾਂ ਦੇ ਡਿਜ਼ਾਈਨ ਲਾਏ ਨੇ ਵੀਡੀਓ ਦੇ ਵਿੱਚ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ, ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਆਪਣੀ ਤਰਫੋਂ ਬਣਦਾ ਆਪਾਂ ਤੁਹਾਨੂੰ ਡਿਸਕਾਊਂਟ ਦੇਵਾਂਗੇ। ਜੇ ਤੁਸੀਂ ਸਿੰਗਲ ਪੀਸ ਬਾਏ ਕਰੋਗੇ ਤਾਂ ਦਿੱਤਾ ਹੋਇਆ ਰੇਟ ਵੀਡੀਓ ਦੇ ਵਿੱਚ ਹੀ ਲੱਗੂਗਾ, ਜੋ ਰੇਟ ਆਪਾਂ ਨੇ ਵੀਡੀਓ ਦੇ ਵਿੱਚ ਲਾਇਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ।